ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਾਰੋਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਗੱਭਣਾਂ ਹੀ ਦਿਖਾਵਾਂਗੇ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਚੰਗੇ ਦੁੱਧ ਲਈਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਭਾਜੀ ਕੀ ਹਾਲ ਹੈ?
ਠੀਕ ਠਾਕ ਵੀਰ ਜੀ। ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਇਹ ਨਾਮ ਮਨਦੀਪ ਸਿੰਘ, ਪਿੰਡ ਆਪਣਾ ਧਰਵਾਲੀ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਹੈ।
ਤੇ ਪਿੰਡ? ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂ,
ਠੀਕ ਆ। ਤੇ ਲਾਗੇ ਸ਼ਿਕਾਰ ਮਾਸੀਆਂ ਵੀ ਆ ਤੇ ਫਿਰ ਮੇਨ ਰੋਡ ਡੇਰਾ ਬਾਬਾ ਨਾਨਕ ਵੀ ਲਾਗੇ ਹੀ ਆ, ਹਨਾ?
ਲਾਗੇ ਸ਼ਿਕਾਰ ਮੱਛੀ। ਹਾਂਜੀ ਹਾਂਜੀ ਹਾਂਜੀ। ਇਹ ਸਰਦਾਰ ਸੁਖਜਿੰਦਰ ਸਿੰਘ ਦਾ ਜੱਦੀ ਪਿੰਡ ਹੈ ਰੰਧਾਵਾ ਸਾਹਿਬ ਦਾ, ਮੌਜੂਦਾ ਐਮਪੀ ਨੇ।
ਠੀਕ ਆ। ਜਿਹੜੇ ਹੁਣ ਸੁੱਖੀ ਰੰਧਾਵਾ ਨਾਲ ਜਿਨ੍ਹਾਂ ਦਾ ਨਾਮ ਜ਼ਿਆਦਾ ਚੱਲਦਾ ਵਾ, ਮੌਕੇ ਦੇ ਐਮਪੀ ਆ ਜਿਹੜੇ ਗੁਰਦਾਸਪੁਰ ਦੇ, ਹਨਾ?
ਹਾਂਜੀ, ਸੁੱਖੀ ਰੰਧਾਵਾ। ਹਾਂਜੀ ਹਾਂਜੀ, ਮੌਕੇ ਦੇ ਐਮਪੀ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਉਹਨਾਂ ਦਾ ਪਿੰਡ ਆ, ਕਾਫੀ ਮਸ਼ਹੂਰ ਆ ਪਿੰਡ ਉਤਰਾਂ ਦੇ ਵਾਲਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਇਹ ਭਾਈ ਚੁਰਾਨਵੇਂ ਇੱਕ ਉਨਾਸੀ ਛਿਆਲੀ ਚਾਰ ਸੱਠ।
ਹਾਂਜੀ। ਠੀਕ ਆ।
ਹਾਂਜੀ
ਤੇ ਵਪਾਰ ਦਾ ਹੀ ਕੰਮ ਆਪਣਾ?
ਹਾਂਜੀ ਭਾਈ, ਸ਼ੌਂਕ ਨਾਲ ਕਦੀ ਕਦਾ ਲੈ ਆਈਦੇ, ਕੋਈ ਡੇਲੀ ਨਹੀਂ।
ਅੱਛਾ,
ਹਾਂ, ਸ਼ੌਂਕ ਨਾਲ ਕੋਈ ਇੱਕ ਦੋ ਲੈ ਆਈਦੇ ਆ। ਹਾਂਜੀ, ਕਦੀ ਕਦਾ।
ਕਦੀ ਕਤਾਈ ਜੇ ਕੋਈ ਚੰਗੀ ਲੱਭ ਗਈ ਤੇ ਜੇ ਕੋਈ ਚੰਗੀ ਦਿਲ ਨੂੰ ਲੱਗੀ ਤੇ ਲੈ ਲਈ।
ਹਾਂਜੀ, ਰੂਟੀਨ ਵਾਈਜ਼ ਨਹੀਂ, ਕਦੀ ਕਦਾ ਲੈ ਆਈਦੇ ਨੇ। ਹਾਂ, ਚੰਗੇ ਜਦੋਂ ਦਿਲ ਨੂੰ ਲੱਗੇ ਉਦੋਂ ਲੈ ਆਈਦੇ ਆ।
ਠੀਕ ਹੈ।
ਹਾਂ, ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ, ਇਹ ਬਹੁਤੀਆਂ ਨਵਾਈਆਂ ਧਵਾਈਆਂ ਨਹੀਂ ਆ, ਉਹੀ ਤਿਲ ਤੁਲ ਨਹੀਂ ਮਲੇ।
ਹੱਥ ਹਾਂ, ਨਵਾਈਆਂ ਧਵਾਈਆਂ ਜੀ ਹੁਣ ਹੀ ਲਿਆਂਦੀਆਂ ਜੀ ਅੱਜ ਹੀ। ਹੱਥ ਫੇਰੋ।
ਤੇ ਬਾਕੀ ਇਹ ਆ ਵੀ ਇਹੀ ਨਵਾਈ ਧਵਾਈ ਹੁੰਦੀ ਤੇ ਹੋਰ ਜ਼ਿਆਦਾ ਟੋਰ ਬਣਨਾ ਸੀ। ਤੇ ਬਾਕੀ ਪਰ ਜਿਹੜਾ ਵਾ ਪਸ਼ੂ ਜਿਹੜਾ ਵਾ ਇਸ ਤਰ੍ਹਾਂ ਵੀ ਦਿਖ ਜਾਂਦਾ ਵਾ।
ਹਾਂਜੀ, ਠੰਡੀ ਆ ਇਹ ਪਹਿਲਾਂ ਜੀ ਛੇ।
ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ।
ਹਾਂਜੀ, ਇਹ ਪਹਿਲਾ ਸੂਆ ਸੂਣਾ ਜੀ ਜੀ।
ਕਿੰਨਵਾਂ ਸੂਆ ਸੂਣਾ ਇਹਨੇ? ਅੱਛਾ, ਕਿੰਨਾ ਕੁ ਦੁੱਧ ਕੱਢੀ ਜਾਓ ਪਹਿਲੇ ਸੂਈ?
ਹਾਂਜੀ, ਇਹ ਦੁੱਧ ਪਹਿਲੇ ਸੂਏ ਅਠਾਈ ਦੇ ਕਰੀਬ ਕੱਢੂਗੀ, ਅਠਾਈ ਤੀਹ ਦੇ ਲੱਗ ਜਾਗੇ।
ਅੱਛਾ, ਖੋਲੀ ਆ ਫਿਰ ਤੋਰਦੀ।
ਹਾਂਜੀ ਹਾਂਜੀ, ਵੱਡੀ ਵੱਛੀ ਆ, ਖੋਲੋ।
ਤੇ ਜੇ ਦਿਨ ਕਿੰਨੇ ਕੁ ਲੈ ਜਾਊਗੀ?
ਦਿਨ ਇਹਨੇ ਜੀ ਲੈ ਜਾਣੇ ਜੀ, ਚੌਦਾਂ ਕੁ ਦਿਨ ਲੈ ਜਾਣੇ ਇਹਨੇ।
ਅੱਛਾ, ਚੌਦਾਂ ਪੰਦਰਾਂ ਦਿਨ ਲੈ ਜਾਓ।
ਹਾਂ, ਚੌਦਾਂ ਪੰਦਰਾਂ ਦਿਨ ਆਰਾਮ ਨਾਲ ਲੈ ਜਾਣੇ ਆ ਜੀ।
ਫਾਰਮ ਸਾਡੇ ਲਾਗੇ ਮਸ਼ਹੂਰ ਆ ਹਵੇਲੀਆਂ, ਉੱਥੋਂ ਬੈਠ ਦੀ ਬਹੁਤ ਵੱਡਾ ਫਾਰਮ,
ਹਾਂ ਹਾਂ, ਇਹ ਹਵੇਲੀਆਂ ਫਾਰਮ ਚੋਂ ਲਈ ਆ।
ਅੱਛਾ,
ਬਹੁਤ ਵੱਡਾ ਗਾਂ ਗਾਂ ਕੋਲ ਬੜੀ ਤਗੜੀ ਉੱਥੇ ਆ।
ਹਾਂ, ਬਹੁਤ ਰਿਜ਼ਲਟ ਵਧੀਆ ਉਹਨਾਂ ਦੇ ਗਾਵਾਂ ਦੇ।
ਠੀਕ ਆ।
ਹਾਂਜੀ,
ਅਜੇ ਇਹ ਆ ਵੀ ਤਿਆਰ ਹੋਣੀ ਆ।
ਹਾਂ,
ਬਾਕੀ ਕੱਦ ਕਾਠ ਚੰਗਾ ਉੱਚਾ ਆ, ਵੱਡੇ ਕੱਦ ਕਾਠ 'ਚ ਆ।
ਕੱਟ ਕੱਟ
ਤੇ ਥੱਲਿਆਂ ਵੀ ਚੰਗਾ ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ। ਲੈ ਜਾਓ ਵੀਰ ਜੀ।
ਕੋਈ ਸ਼ਾਂਗ ਸ਼ੂੰਗ ਸਾਫ ਆ ਥੱਲੇ ਕੋਈ।
ਬਾਕੀ ਜਿੰਨੀ ਵੀ ਆ ਸਾਫ਼ ਆ ਪੂਰੀ ਜਿਹੜੀ। ਪਿੱਛੋਂ ਵੀ ਆਪਾਂ ਥਣਾਂ ਦਾ ਗੈਪ ਦੇਖ ਸਕਦੇ ਆ। ਤੇ ਬਾਕੀ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਜਿਹੜੇ ਲੱਗੇ।
ਤੇ
ਵੱਛੀ ਵੇਖੋ ਜੀ, ਬੰਦੇ ਦੇ ਲਾਗੇ ਹੋ ਭਾਜੀ, ਲੱਗੇ ਕਰੋ, ਵੇਖੋ ਬੰਦੇ ਦੇ ਸਿਰ ਬਰਾਬਰ ਹੈ ਵੱਛੀ।
ਹਾਂਜੀ,
ਹਾਂ, ਬਹੁਤ ਠੰਡੀ ਹੈ ਵੱਛੀ, ਕੱਦ ਕਾਠ ਬਹੁਤ।
ਕੱਦ ਕਾਠ ਚੰਗਾ ਆ ਉਤਰਾ, ਇਹ ਵੀ ਜਵਾਨ ਆ, ਚਲੋ ਗਾਵਾਂ ਦੇ ਹਿਸਾਬ ਨਾਲ ਪੂਰਾ ਕੱਦ ਆ ਜਿੰਨਾ ਹੋਣਾ ਚਾਹੀਦਾ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਇੱਕ ਲੱਖ ਕਰੀਦਾ ਜੀ।
ਅੱਛਾ, ਲੱਖ ਪੂਰਾ ਆ।
ਹਾਂਜੀ ਹਾਂਜੀ ਹਾਂਜੀ, ਕਰ ਲਾਂਗੇ, ਮਾਨਤਾਨ ਕਰ ਲਾਂਗੇ।
ਬਾਕੀ ਕਰਨਾ ਵਿੱਚ ਮਾਨਤਾਨ? ਅੱਛਾ, ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜਾਊਗਾ। ਹਾਂਜੀ ਹਾਂਜੀ, ਹਾਂ, ਪਚਾਨਵੇਂ ਦੇ ਦਾਂਗੇ।
ਠੀਕ। ਅੱਛਾ ਅੱਛਾ, ਪਚਾਨਵੇਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਪਚਾਨਵੇਂ ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਤੇ ਮੌਕੇ ਤੇ ਫੋਨ ਤਾਂ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਪਹਿਲੀ ਵੀਡੀਓ ਵਾ, ਇਹ ਆ ਵੀ ਖਾਲੀ ਨਾ ਮੋੜਿਓ, ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਊਗਾ ਤੇ ਤੁਸੀਂ ਵੀ ਉਸ ਹਿਸਾਬ ਨਾਲ ਦੇ ਦੋਗੇ।
ਗਾਵਾਂ ਹਿਸਾਬ ਨਾਲ। ਹਾਂਜੀ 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 ਹਾਂਜੀ, ਪਹਿਲਾਂ ਵੱਛੀ ਹੈ, ਕੋਈ ਗੱਲ ਨਹੀਂ, ਫਾਰਮ ਚਲੋ ਅੱਗੋਂ ਲਈ ਆ ਆਪਣੇ ਹਵੇਲੀਆਂ ਤੋਂ।
ਠੀਕ ਹੈ, ਠੀਕ ਹੈ।
ਹਾਂ, ਵਧੀਆ ਰਿਜ਼ਲਟ ਆ।
ਤੇ ਹੁਣ ਆਹ ਜਰਸੀ ਜੇ ਜਿਹੜੀ ਜਰਸੀ ਕਰੋ, ਜਰਸੀ ਕਰੋਸ ਹੈ ਨਾ ਇਹ?
ਹਾਂਜੀ, ਇਹ ਜਰਸੀ ਜੇ, ਜਰਸੀ ਕਰਾਓ ਜੇ। ਹਾਂ, ਜਰਸੀ ਕਰਾਓ, ਪੰਜਾਬ ਦੀ ਵੱਡੀ ਜਰਸੀ ਆ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂ, ਪੰਜਾਬ ਦੀ ਵੱਡੀ ਜਰਸੀ ਕਰਾਓ। ਇਹ ਭਾਈ ਪਿਛਲੇ ਸੂਏ ਇਹਨੇ ਭਰਿਆ ਛੱਬੀ ਲੀਟਰ ਦੁੱਧ ਭਰਿਆ ਇਹਨੇ।
ਅੱਛਾ,
ਹਾਂ, ਐਤਕੀ ਹੋਰ ਵੱਧ ਦੇਗੀ, ਤੀਹ ਦੇ ਕਰੀਬ ਕਰ ਜੂਗੀ ਇਹ ਵੀ।
ਇਹ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਦੂਸਰਾ ਹੈ ਜੀ।
ਤੋਰ ਦਾ ਫਿਰ ਇਹਨਾਂ ਨੂੰ।
ਤੋਰੇ ਭਾਈ।
ਬਾਕੀ ਕੱਦ ਇਹਦਾ ਐਚ ਐਫ ਗਾਵਾਂ ਜਿੱਡਾ ਹੀ ਆ,
ਹਾਂਜੀ,
ਚੰਗੇ ਕੱਦ ਕਾਠ 'ਚ ਆ ਵੀ। ਜਰਸੀ ਕ੍ਰੋਸ 'ਚ ਆ ਜਿਹੜੀ, ਸਿੱਧੀ ਆ ਜਿੰਨੀ ਵੀ ਆ। ਬਾਕੀ ਇਹ ਆ ਵੀ ਅਜੇ ਤਿਆਰ ਹੋਣੀ ਆ ਇਹ, ਚੰਗੀ ਜੰਮੀ ਪਲੀ ਆ ਇਹ ਵੀ।
ਕੁਛ ਨਹੀਂ ਆਂਦਾ, ਕੁਛ ਨਹੀਂ ਆਂਦਾ ਤੈਨੂੰ, ਕੁਛ ਨਹੀਂ ਆਂਦਾ, ਉਹ ਕੁਛ ਨਹੀਂ ਆਂਦਾ।
ਬਾਕੀ ਰੱਸੀ ਦਾ ਥੋੜ੍ਹਾ ਜਿਹਾ ਕਰਦੀ ਆ, ਕਈ ਵਾਰੀ ਝੱਬੂ ਦੀ ਆਦਤ ਪਿੱਛੇ ਹੁੰਦੀ ਨਹੀਂ ਆ।
ਕੋਈ ਗੱਲ ਨਹੀਂ ਭਾਈ, ਹਾਂਜੀ,
ਆਹ ਦੇਖ ਸਕਦੇ, ਝੱਬੂ ਦਾ ਥੋੜ੍ਹਾ ਜਿਹਾ ਕਰਦੀ ਆ।
ਨਹੀਂ ਵੀਡੀਓ ਤੋਂ ਡਰਦੀ ਆ।
ਠੀਕ ਹੈ। ਬਾਕੀ ਥਣ ਤੁਹਾਨੂੰ ਇਹਦੇ ਵੀ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ।
ਠੰਡੀ।
ਕੋਈ ਸ਼ਾਂਗ ਨਹੀਂ ਕਿ ਠੰਡੀ ਆ, ਹੱਥ ਫੜ ਕੇ ਵਿਖਾਓ ਜੀ।
ਤੇ ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਬਾਕੀ ਹਵਾਨੇ 'ਚ ਜੇ ਢਿੱਲਾਂ ਜਿਹੜੀਆਂ ਕਾਫੀ ਆ, ਹਵਾਨੇ ਦੇ ਮਗਰ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਹੈਗੀਆਂ ਵਾ।
ਅਜੇ ਬਾਰਾਂ ਚੌਦਾਂ ਦਿਨ ਲੈ ਜਾਣੇ ਨੇ
ਇਹ ਕਿੰਨੇ ਕੁ ਤਰ੍ਹਾਂ ਦਿਨ ਖੜਦੀ ਵੀਰ ਜੀ?
ਇਹਨੇ ਵੀ, ਦਿਨ ਤੇਰਾਂ ਚੌਦਾਂ ਲੈ ਜਾਣੇ ਜੀ। ਇਹ ਬੰਨਾ ਬਹੁਤ ਹੈ ਜੀ ਇਹਨੂੰ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਨੱਬੇ ਕਰੀਦਾ ਜੇ ਤੇ ਪਚਾਸੀ ਦੇ ਦਾਂਗੇ, ਪਚਾਸੀ ਦੇ ਦਾਂਗੇ।
ਅੱਛਾ ਅੱਛਾ, ਪਚਾਸੀ ਹਜ਼ਾਰ ਦੀ ਦੇਣੀ।
ਹਾਂਜੀ, ਇਹਦੇ ਨਾਲ ਦੀਆਂ ਵੱਛੀਆਂ ਤੁਹਾਨੂੰ ਪਤਾ ਵੀ ਵੇਖੋ ਇੱਕ ਲੱਖ ਵੀਹ ਵੀਹ ਦਸ ਦਸ ਮੁੱਲ ਕਰ ਰਹੇ ਨੇ, ਇੱਕ ਪੰਦਰਾਂ ਵੀ ਕਰਦੇ ਨੇ।
ਠੀਕ ਹੈ, ਠੀਕ ਹੈ,
ਆਪਾਂ ਤੁਹਾਨੂੰ ਪਤਾ ਵੀ ਦੇਣ ਲੈਣ ਵਾਲਾ ਕੰਮ ਕਰੀਦਾ ਵਾ।
ਠੀਕ
ਹਾਂ, ਪਹਿਲੀ ਵੀਡੀਓ ਆਪਾਂ ਕਹਿੰਦੇ ਵੀ ਆਹ ਕੁਛ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆ ਵੀ ਸੂਆ ਇਹਦਾ ਪਹਿਲਾਂ ਹੀ?
ਹਾਂ, ਇਹਦਾ ਪਹਿਲਾ ਜੀ ਦੰਦੋਂ ਚੌਗੀ ਜੇ, ਚਾਰ ਦੰਦ ਜੇ, ਹੱਥ ਫੇਰ ਕੇ ਵਿਖਾਓ।
ਅੱਛਾ, ਇਹ ਚਾਰ ਦੰਦ ਆ। ਠੀਕ ਹੈ,
ਹਾਂ, ਚਾਰ ਦੰਦ ਵੱਛੀ ਜੇ।
ਠੀਕ ਹੈ।
ਹਾਂ,
ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਸਤਾਰਾਂ ਕੁ ਲੀਟਰ ਭਰ ਜੇਗੀ ਵੀ।
ਅੱਛਾ, ਠੀਕ।
ਹਾਂ, ਜੋ ਇਹਦਾ ਰਿਕਾਰਡ ਹੈ, ਮਾਂ ਦਾ ਵੀ ਰਿਕਾਰਡ ਹੈ ਜੋ ਇਹਦਾ।
ਅੱਛਾ, ਬਾਕੀ ਕੱਦ ਕਾਠ ਪੱਖ ਇਹ ਵੀ ਜਵਾਨ ਆ।
ਹਾਂ, ਕੱਦ ਕਾਠ ਵੱਡਾ ਹੈ।
ਤੋਰ ਦੋ ਇੱਕ ਵਾਰੀ ਇਹਨੂੰ।
ਤੋਰ ਦੋ।
ਇਹ ਉਤਰਾ ਕਿੰਨੇ ਕੁ ਦਿਨ ਲੈ ਜਾਊਗੀ?
ਇਹਦੇ ਦਿਨ ਸਤਾਰਾਂ ਤਰੀਕ ਨੂੰ ਪੂਰੇ ਹੋਣੇ ਜੀ ਅਜੇ।
ਅੱਛਾ, ਸਤਾਰਾਂ ਤਰੀਕ ਨਾਲ ਦਿਨ ਅਜੇ ਇਹਨੇ ਮਤਲਬ ਪੰਦਰਾਂ ਵੀਹ ਦਿਨ ਖੜਨੇ ਆ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਵੱਛੀ ਨੇ ਬਹੁਤ। ਹਾਂਜੀ ਹਾਂਜੀ ਹਾਂਜੀ, ਇਹਨੇ ਲੈ ਜਾਣੇ ਆ ਜੀ।
ਬਾਕੀ ਇਹ ਆ ਵੀ ਜਿੱਥੇ ਜਾਊਗੀ ਫਿਰ ਉਹਨੇ ਦਿਨਾਂ ਨੂੰ ਜੀ ਲਾ ਜਾਊਗੀ ਘਰੇ, ਫਿਰ ਪਸ਼ੂ ਸੂ ਜਿਹੜਾ ਵਧੀਆ ਪੈਂਦਾ ਆ।
ਆ ਜਾ, ਆ ਜਾ, ਆ ਜਾ ਕਰਮਾਂ ਵਾਲੀ, ਆ ਜਾ।
ਕਈ ਵਾਰੀ ਜਦੋਂ ਆਪਾਂ ਬਿਲਕੁਲ ਤਿਆਰ ਪਸ਼ੂ ਖੜਦੇ ਆ, ਫਿਰ ਕਈ ਵਾਰੀ ਸਟ੍ਰੈਸ 'ਚ ਆ ਜਾਂਦਾ ਤੇ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਆ, ਚੰਗੀ ਤਿਆਰ ਹੋ ਗਈ ਫਿਕਸ ਜੇ ਹਵਾਨਾ ਇਹਨੇ ਵੀ ਬਣਾਉਣਾ ਵਾ ਥੱਲੇ, ਭਲਾ ਭੁਲਾ ਹਵਾਨੇ ਤੇ ਦਈਆਂ ਵਾ ਪੈਣ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹੱਥ ਫੇਰੋ। ਅਹ ਮੁੱਲ ਭਾਜੀ ਇਹਦਾ ਸੱਤਰ ਹਜ਼ਾਰ ਹੈ ਜੀ।
ਅੱਛਾ, ਇਹਦਾ ਮੁੱਲ ਸੱਤਰ ਹਜ਼ਾਰ ਆ।
ਹਾਂਜੀ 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 ਚੌਗੀ ਵੱਛੀ ਆ ਦੰਦੋਂ ਜੀ।
ਠੀਕ ਹੈ, ਚੈੱਕ ਕੀਤੇ ਦੰਦ ਇਹਦੇ?
ਹਾਂ, ਸੋਲਾਂ ਸਤਾਰਾਂ ਕਿਲੋ। ਹਾਂ, ਦੰਦ ਦੇ ਚੈੱਕ ਕੀਤੇ ਆ, ਕਰਾ ਦਿਓ ਭਾ, ਚੈੱਕ ਕਰਾ ਦਿਓ।
ਕਰਾ ਦੇ ਚੈੱਕ ਭਾਵੇਂ। ਨਾਸਾ ਫਰ ਨਾਸਾ।
ਠੀਕ ਹੈ,
ਨਾਸਾਂ ਫੜ ਕੇ ਨਾ ਦੰਦ ਚੈੱਕ ਕਰਾ ਦਿਓ।
ਥੋੜਾ ਜਿਹਾ ਕਰਦੀ ਆ ਮੂੰਹ ਫੜਾਉਣ ਤੋਂ।
ਚਾਰ ਦੰਦ। ਇਹ ਠੰਡੀ ਵੱਛੀ ਹੈ ਬਹੁਤ।
ਛਿੱਗੀ ਜਿਹੜੀ ਹੁੰਦੀ, ਛਿੱਗੀ ਆ ਜਿਹੜੀ ਹੈ,
ਛਿੱਗੀ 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 ਛਿੱਗੀ।
ਹਾਂਜੀ
ਅਸੀਂ ਸਾਈਡ ਵਾਲੀਆਂ ਕੰਨੀਆਂ ਖਲੋਤੀਆਂ ਦਈ ਬਰਾਬਰ ਕਰਨਾ ਉਹ ਛਿੱਗੀ ਵਾਲੀ। ਤੇ ਬਾਕੀ ਸੱਤਰ ਚੋਂ ਕਰਨਾ ਕੋਈ ਮਾਨਤਾ ਇਹਦਾ?
ਹਾਂਜੀ, ਮਾਨਤਨ ਕਰ ਦਾਂਗੇ ਜੀ, ਮਾਨਤਨ ਕਰ ਦਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਕੋਈ ਫੋਨ। ਅੱਛਾ, ਪੈਂਹਠ ਹਜ਼ਾਰ ਦੀ ਦੇ ਦਿਓ।
ਹਾਂਜੀ
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ,
ਬਾਕੀ ਇਹ ਆ ਵੀ ਗੱਭਣਾ ਤੁਹਾਡੇ ਘਰੋਂ ਕੋਈ ਪਾਸ ਕਰਕੇ ਨਾ ਤਸੱਲੀ ਕਰਕੇ।
ਪਾਸ ਕਰਕੇ ਘਰੇ ਹੀ। ਬਾਕੀ ਜੋ ਦੁੱਧ ਕਿਹਾ ਆ ਉਹ ਦੁੱਧ ਇਹਨਾਂ ਦੇ ਨਿਕਲੇਗਾ, ਇਹਨਾਂ ਜਿੰਨਾ ਕਿਹਾ, ਕਿਉਂਕਿ ਰਿਕਾਰਡ ਵਾਲੀਆਂ ਨਹੀਂ ਆ।
ਠੀਕ ਹੈ, ਉਹ ਗਾਂ ਕੋਈ ਸੇਵਾ ਕਰੂਗਾ ਤੇ ਆਪੇ ਉਸ ਹਿਸਾਬ ਨਾਲ ਆਪਣੀ ਸਮਝਣਾ ਕੋਈ ਵੇਖ ਲੇ ਵੀ ਕਿੰਨਾ ਕਿੰਨਾ ਕੁ ਦੁੱਧ ਕੋਈ ਚਵਾ ਸਕਦਾ ਆ।
ਸੇਵਾ ਕਰੂਗਾ, ਸੇਵਾ ਕਰੂਗਾ ਜੀ। ਹਾਂਜੀ, ਸਮਝਣਾ। ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਆਪਣਾ ਪਸ਼ੂ ਵੇਖ ਚੱਕ ਕੇ ਲੈ ਜੇ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।